ਮਾਲਕ ਵਾਹਿਗੁਰੂ ਨੇ ਕਿਰਪਾ ਕੀਤੀ ਕਿ ਮੇਰੇ ਪਿੱਠ ਦੇ ਉੱਪਰ ਹੱਥ ਰੱਖ ਕੇ ਮੈਨੂੰ ਥਾਪੜਾ ਦਿੱਤਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ। ਥਾਪੜਾ ਕਿਉਂ ਦਿੱਤਾ ਜਾਂਦਾ? ਵੀ ਚੱਲ ਭਾਈ ਤਗੜਾ ਹੋ ਜਾ। ਕਮਜ਼ੋਰ ਹੋਵੇ ਨਾ, ਜਿਹੜਾ ਢਿੱਲਾ ਪੈ ਗਿਆ ਹੋਵੇ, ਕਈ ਵਾਰ ਹੁੰਦਾ ਹਾਲਾਤਾਂ ਨਾਲ ਜੂਝਣ ਦੀ ਤਾਕਤ ਨਹੀਂ ਹੁੰਦੀ, ਕਈ ਵਾਰ ਹੁੰਦਾ ਵੀ ਸਾਹਮਣੇ ਵਾਲੇ ਨਾਲ ਲੜਨ ਦੀ, ਖੜਨ ਦੀ ਤਾਕਤ ਨਹੀਂ ਹੁੰਦੀ, ਪਰ ਨਾਲ ਕੋਈ ਇਹੋ ਜਿਹਾ ਆ ਕੇ ਖੜ ਜਾਏ ਤੇ ਉਹ ਕਹਿੰਦਾ, ਹੱਲਾਸ਼ੇਰੀ ਦਿੰਦਿਆਂ ਕਹਿੰਦਾ, ਚੱਲ ਭਾਈ ਤਗੜਾ ਹੋ, ਮੋਢੇ ਤੇ ਹੱਥ ਹੀ ਰੱਖ ਦੇਵੇ ਨਾ ਕੋਈ ਨਾਲ ਖੜ ਕੇ, ਤੇ ਸਾਧ ਸੰਗਤ ਵੇਖੋ ਫਿਰ ਕਿੰਨਾ ਆਪਣੇ ਅੰਦਰ ਫਿਰ ਚਾਅ ਚੜ੍ਹ ਜਾਂਦਾ, ਕਿੰਨੀ ਤਾਕਤ ਆਪਣੇ ਅੰਦਰ ਫਿਰ ਮਹਿਸੂਸ ਹੁੰਦੀ ਵੀ ਹੁਣ ਨਹੀਂ ਪਰਵਾਹ ਕਿਸੇ ਦੀ। ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਕਿਰਪਾ ਕਰ, ਕਿਉਂਕਿ ਤੇਰੀ ਸਮਰੱਥਾ ਹੈ, ਤੇਰਾ ਹੱਥ ਜੇ ਮੇਰੇ ਸਿਰ ਦੇ ਉੱਪਰ ਹੋਵੇਗਾ ਤੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਫਿਰ ਉਹਨੂੰ ਦੁੱਖ ਨਹੀਂ ਲੱਗ ਸਕਦਾ ਕੋਈ, ਉਹਦੇ ਦੁੱਖ ਨੇੜੇ ਨਹੀਂ ਆ ਸਕਦਾ ਕੋਈ, ਕਿਉਂਕਿ ਤੇਰੀ ਸਮਰੱਥਾ ਹੈ। ਤੇ ਇੱਕ ਸ਼ਬਦ ਆਪਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਹੋਰ ਪੜ੍ਹਦੇ ਹਾਂ, ਜਿਸ ਸ਼ਬਦ ਵਿੱਚ ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਗੁਰੂ ਮਹਾਰਾਜ ਪਾਤਸ਼ਾਹ ਜੀ ਨਾ ਤਿੰਨ ਤਰ੍ਹਾਂ ਦੀ ਤੇਰੇ ਉੱਪਰ ਬਖਸ਼ਿਸ਼ ਹੁੰਦੀ ਗੁਰਸਿੱਖਾ। ਇੱਕ ਬਖਸ਼ਿਸ਼ ਹੈ ਵੀ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਤੇਰੇ ਸਿਰ ਉੱਪਰ ਹੱਥ ਰੱਖਦੇ ਆ। ਦੂਜੀ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ ਸਵੱਲੀ ਨਿਗਾਹ ਨਾਲ, ਨਜ਼ਰ ਨਾਲ ਤੇਰੇ ਵੱਲ ਤੱਕਦੇ ਆ। ਤੇ ਤੀਜੀ ਬਖਸ਼ਿਸ਼ ਹੈ ਵੀ ਸਤਿਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰਦੇ ਤੇ ਤੈਨੂੰ ਆਪਣੇ ਗਲ ਨਾਲ ਲਾ ਲੈਂਦੇ ਆ। ਹੁਣ ਸਮਝਿਓ, ਆਪਾਂ ਜਿਵੇਂ ਸੰਸਾਰਿਕ ਤੌਰ ਤੇ ਕਿਸੇ ਨਾਲ ਸਾਡਾ ਪਿਆਰ ਹੋਵੇ, ਸਾਂਝ ਹੋਵੇ, ਹੁਣ ਮੰਨ ਲਓ ਜਿਹਦੇ ਨਾਲ ਥੋੜ੍ਹਾ ਬਹੁਤਾ ਆਪਣੀ ਕੋਈ ਸਾਂਝ ਹੈ, ਸੱਜਣਤਾਈ ਹੈ, ਉਹ ਹੱਥ ਮਿਲਾ ਕੇ ਪਿੱਛੇ ਹਟ ਜਾਂਦਾ ਹੈ। ਜਿਹਦੇ ਨਾਲ ਆਪਣਾ ਕੋਈ ਗੂੜ੍ਹਾ ਭਾਈਚਾਰਾ, ਗੂੜ੍ਹੀ ਸਾਂਝ ਹੋਵੇ, ਰਿਸ਼ਤੇਦਾਰੀ ਹੋਵੇ, ਕੋਈ ਸੰਜੋਗ ਮੇਲ ਹੋਵੇ, ਤੇ ਉਹ ਘੁੱਟ ਕੇ ਸਾਨੂੰ ਗਲ ਨਾਲ ਵੀ ਲਾ ਕੇ ਮਿਲੇਗਾ, ਜੱਫੀਆਂ ਪਾਉਂਦਾ ਉਹ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਗੁਰਸਿੱਖਾ, ਤੂੰ ਹੁਣ ਸੋਚ ਵੀ ਕਿਹੋ ਜਿਹਾ ਪਿਆਰ ਲੈ ਕੇ ਆਉਣਾ ਹੈ। ਜਿਹੋ ਜਿਹੀ ਭਾਵਨਾ ਨਾਲ, ਪਿਆਰ ਨਾਲ ਤੂੰ ਆਵੇਂਗਾ, ਉਹੋ ਜਿਹੀ ਤੇਰੇ ਉੱਪਰ ਬਖਸ਼ਿਸ਼ ਹੋ ਜਾਏਗੀ। ਤੇ ਸਾਹਿਬ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਚਤੁਰ ਦਿਸ਼ਾ ਕੀਨੋ ਬਲ ਆਪਣਾ, ਕਿਹਨੇ ਹੱਥ ਰੱਖਣਾ ਸਾਡੇ ਸਿਰ ਉੱਪਰ? ਜਿਹਦਾ ਬਲ, ਜਿਹਦੀ ਤਾਕਤ ਦੁਨੀਆ ਦੀਆਂ ਚਾਰੇ ਦਿਸ਼ਾਵਾਂ ਵਿੱਚ ਵਰਤਦੀ ਹੈ। ਸੰਸਾਰ ਦੀ ਤਾਕਤ, ਸਾਧ ਸੰਗਤ, ਆ ਵੇਖੋ, ਕੁਝ ਵੀ ਸੰਸਾਰ ਵਿੱਚ ਬਣਿਆ, ਕੋਈ ਵੀ ਤਾਕਤ ਵਾਲੀ ਚੀਜ਼ ਹੈ, ਮੰਨ ਲਓ ਕੋਈ ਵਹੀਕਲ ਹੀ ਨੇ ਜਾਂ ਕੁਝ ਹੋਰ, ਉਹਦੀ ਹਾਰਸ ਪਾਵਰ ਜਾਂ ਉਹਦਾ ਸੀਸੀ ਪਾਵਰ ਜਿਹੜੀ ਹੈ ਨਾ, ਉਹ ਇੰਜਨਾਂ ਦੀ ਮਿਣੀ ਹੁੰਦੀ ਹੈ, ਮਿੱਥੀ ਹੁੰਦੀ ਹੈ ਵੀ ਇੰਨੀ ਹਾਰਸ ਪਾਵਰ ਇਹਦੇ ਅੰਦਰ ਹੈ, ਇੰਨੀ ਤਾਕਤ ਇਹਦੇ ਅੰਦਰ ਹੈ, ਇੰਨੀ ਇੱਕ ਤਾਕਤ ਨਾਲ ਇਹ ਖਿੱਚ ਸਕਦਾ ਹੈ, ਚੜ੍ਹਾਈ ਚੜ੍ਹ ਸਕਦਾ ਹੈ, ਭੱਜ ਦੌੜ ਸਕਦਾ ਹੈ। ਉਹਦੀ ਸਮਰੱਥਾ ਦਾ ਪੈਮਾਨਾ ਹੈ।
ਗਿਣਤੀ ਦੇ ਵਿੱਚ ਹੋਵੇਗਾ, ਮਿਣਤੀ ਦੇ ਵਿੱਚ ਹੋਵੇਗਾ, ਸਾਧ ਸੰਗਤ ਕਿਸੇ ਹੋਰ ਤੋਲ ਮਾਪ ਦੇ ਤੌਰ ਤੇ ਕੋਈ ਉਹਦੀ ਹੱਦ ਹੈ। ਪਰ ਜਦੋਂ ਉਸ ਮਾਲਕ ਵਾਹਿਗੁਰੂ ਦੀ ਗੱਲ ਕਰੀਏ, ਸਾਹਿਬ ਕਹਿੰਦੇ ਭਾਈ ਉਹਦੀ ਕੋਈ ਹੱਦ ਨਹੀਂ ਹੈ, ਉਹਦਾ ਕੋਈ ਪੈਮਾਨਾ ਨਹੀਂ ਹੈ, ਨਾ ਗਿਣਿਆ ਜਾ ਸਕਦਾ, ਨਾ ਮਿਣਿਆ ਜਾ ਸਕਦਾ, ਨਾ ਤੋਲਿਆ ਜਾ ਸਕਦਾ, ਨਾ ਹੀ ਉਹਨੂੰ ਕਿਸੇ ਹੱਦ ਦੇ ਵਿੱਚ ਸਾਧ ਸੰਗਤ ਰੱਖਿਆ ਜਾ ਸਕਦਾ। ਉਹ ਕਿਹੋ ਜਿਹਾ? ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ। ਸੰਸਾਰ ਦੇ ਲੋਕ ਕਿਸੇ ਨਾ ਕਿਸੇ ਹੱਦ ਤੱਕ ਪਹੁੰਚ ਕੇ ਫਿਰ ਬਾਹਾਂ ਖੜੀਆਂ ਕਰਕੇ ਕਹਿ ਦਿੰਦੇ ਮੇਰੇ ਵੱਸ ਦੀ ਗੱਲ ਨਹੀਂ ਹੈ, ਮੇਰੇ ਵੱਸ ਦੀ ਗੱਲ ਨਹੀਂ। ਪਰ ਉਹਨਾਂ ਸਮਿਆਂ ਦੇ ਵਿੱਚ ਵੀ ਸਾਧ ਸੰਗਤ ਕਦੀ ਗੁਰੂ ਨੇ ਆਖਿਆ ਹੋਵੇ, ਕਦੀ ਆਪਾਂ ਅੰਦਰ ਝਾਤੀ ਮਾਰ ਕੇ ਵੇਖੀਏ ਵੀ ਸਾਡੇ ਸਤਿਗੁਰ ਨੇ ਜਿਸ ਮੇਰੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਧੰਨ ਗੁਰੂ ਨਾਨਕ ਸਾਹਿਬ ਦੇ ਦਰ ਤੇ ਆਪਾਂ ਰੋਜ਼ ਆਉਂਦੇ ਆ, ਤੇ ਕਦੀ ਗੁਰੂ ਨੇ ਹੱਥ ਖੜੇ ਕਰਕੇ ਕਹਿ ਦਿੱਤਾ ਹੋਵੇ ਜਾ ਹੋਰ ਕਿਤੇ ਚਲਿਆ ਜਾ, ਮੇਰੇ ਵੱਸ ਦੀ ਗੱਲ ਨਹੀਂ। ਨਹੀਂ ਸਾਧ ਸੰਗਤ, ਮੇਰੇ ਪਾਤਸ਼ਾਹ ਜੀ ਤਾਂ ਫਰਮਾਉਂਦੇ ਨੇ ਸਗੋਂ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਰਵ ਦੀਜੈ। ਜੇ ਗੁਰੂ ਵੱਲ ਹੈ, ਗੁਰੂ ਨਾਲ ਖੜਾ ਹੈ, ਸਾਹਿਬ ਪਾਤਸ਼ਾਹ ਜੀ ਕਹਿੰਦੇ ਫਿਰ ਵੇਖੋ ਕੀ ਕਿਰਪਾ ਵਰਤਦੀ ਹੈ। ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਲੱਖਾਂ ਦੁਸ਼ਮਣ ਭਾਰੂ ਹੋ ਕੇ ਆ ਜਾਣ ਭਾਵੇਂ, ਲੱਖਾਂ ਮੁਸੀਬਤਾਂ ਭਾਵੇਂ ਸਾਨੂੰ ਘੇਰ ਲੈਣ, ਕੋਈ ਕੁਝ ਨਹੀਂ ਵਿਗਾੜ ਸਕਦਾ, ਸਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਕੋਈ, ਕਿਉਂਕਿ ਵਿਚਕਾਰ ਕੌਣ ਖੜਾ ਹੈ, ਸਾਡੇ ਸਿਰ ਦਾ ਆਸਰਾ ਕੌਣ ਹੈ, ਸਾਧ ਸੰਗਤ ਸਾਡੇ ਸਿਰ ਉੱਪਰ ਹੱਥ ਕਿਹਦਾ ਹੈ। ਬਸ ਇਹ ਗੱਲ ਨੂੰ ਸਮਝ ਕੇ ਚੱਲੀਏ ਆਪਣੇ ਮਨ ਅੰਦਰ। ਅੱਜ ਪੂਰਨ ਤੌਰ ਤੇ ਘਰ ਘਰ ਜੇ ਸਾਡੇ ਅੰਦਰ ਇਹ ਗੱਲ ਕਿ ਮੇਰੇ ਪਾਤਸ਼ਾਹ ਵੀ ਤੇਰੀ ਕਿਰਪਾ, ਤੇਰੇ ਆਸਰੇ ਤੋਂ ਬਗੈਰ ਦੁਨੀਆ ਦਾ ਕੋਈ ਦੂਜਾ ਆਸਰਾ ਕਿਸੇ ਕੰਮ ਦਾ ਨਹੀਂ ਹੈ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਸਾਧ ਸੰਗਤ ਉੱਥੇ ਤੱਕ ਰੱਖਿਆ, ਮਾਂ ਦੇ ਉਦਰ ਦੇ ਵਿੱਚ ਵੀ, ਅਗਨ ਦੇ ਵਿੱਚ ਵੀ ਉਹ ਰੱਖਿਆ ਕਰਨ ਵਾਲਾ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ। ਨਾਲੇ ਵੀ ਕਹਿ ਦਿੱਤਾ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਬਚਨ ਵੀ ਏਡਾ ਵੱਡਾ ਦਾਤਾ ਜਿੱਡਾ ਕੋਈ ਵੀ ਨਹੀਂ ਹੈ, ਜਿਸ ਵਰਗਾ ਕੋਈ ਵੀ ਨਹੀਂ ਹੈ, ਵੀ ਉਸ ਨੂੰ ਨਾ ਵਿਸਾਰ, ਉਸ ਨੂੰ ਕਦੀ ਭੁੱਲ ਨਾ ਜਾਈ। ਵੇਖੋ ਉਹਦੀ ਸਮਰੱਥਾ। ਕੇਸਰੀ ਚੰਦ ਰਾਜਾ 22 ਧਾਰ ਦੀਆਂ ਫੌਜਾਂ, 1.5 ਲੱਖ ਦੀ ਫੌਜ ਲੈ ਕੇ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਆਇਆ ਸੀ। ਅੱਗੇ ਸਾਧ ਸੰਗਤ ਸਤਿਗੁਰੂ ਪਾਤਸ਼ਾਹ ਜੀ ਨੇ ਥਾਪੜਾ ਦੇ ਕੇ ਕਿਹਨੂੰ ਭੇਜਿਆ? ਭਾਈ ਬਚਿੱਤਰ ਸਿੰਘ ਜੀ ਨੂੰ, ਨਾਗਣੀ ਬਰਸ਼ੀ ਦੇ ਕੇ ਵੀ ਜਾ ਭਾਈ ਬਚਿੱਤਰ ਸਿੰਘ ਮੁਕਾਬਲਾ ਕਰ।
ਉਹਨਾਂ ਫੌਜਾਂ ਦੇ ਅੱਗੇ, 22 ਧਾਰ ਦੇ ਪਹਾੜੀ ਰਾਜਿਆਂ ਦੀ ਫੌਜ ਅੱਗੇ ਸਭ ਤੋਂ ਸਾਧ ਸੰਗਤ ਹਾਥੀ ਸੀ, ਨਸ਼ੇ ਨਾਲ ਉਹਨੂੰ ਧੁੱਤ ਕੀਤਾ ਹੋਇਆ, ਲੋਹੇ ਦੀਆਂ ਤਵੀਆਂ ਬੰਨ੍ਹੀਆਂ, ਜਿਹੜਾ ਕਿਸੇ ਦੇ ਰੋਕਿਆਂ ਨਹੀਂ ਸੀ ਰੁਕ ਰਿਹਾ। ਪਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਕਿਰਪਾ ਵੇਖੋ, ਭਾਈ ਬਚਿੱਤਰ ਸਿੰਘ ਜੀ ਨੇ ਜਾ ਕੇ ਇੱਕੋ ਹੀ ਵਾਰ ਉਸ ਨਾਗਣੀ ਦੇ ਨਾਲ ਹਾਥੀ ਦੇ ਮੱਥੇ ਵਿੱਚ ਕੀਤਾ। ਸੱਤ ਲੋਹੇ ਦੀਆਂ ਤਵੀਆਂ ਜਿਹੜੀਆਂ ਸਨ ਨਾ ਮੱਥੇ ਤੇ ਬੰਨ੍ਹੀਆਂ, ਚੀਰਦੀ ਉਹ ਨਾਗਣੀ ਹਾਥੀ ਦੇ ਮੱਥੇ ਦੇ ਵਿੱਚ ਜਾ ਖੁੱਭੀ ਹੈ। ਬਸ ਹਾਥੀ ਉੱਥੋਂ ਹੀ ਪੁੱਠੇ ਪੈਰੀਂ ਹੋ ਗਿਆ। ਜਿਹੜਾ ਕਿਲ੍ਹੇ ਦੀ ਦੀਵਾਰ ਨੂੰ, ਦਰਵਾਜ਼ੇ ਨੂੰ ਤੋੜਨ ਵਾਸਤੇ ਵਧ ਰਿਹਾ ਸੀ ਨਾ ਕਿਲ੍ਹੇ ਵੱਲ, ਲੋਹਗੜ੍ਹ ਦੇ ਕਿਲ੍ਹੇ ਵੱਲ, ਅਨੰਦਪੁਰ ਸਾਹਿਬ ਵਿਖੇ, ਕਿਉਂਕਿ ਉੱਥੇ ਦਸ਼ਮੇਸ਼ ਪਾਤਸ਼ਾਹ ਨੇ, ਉੱਥੇ ਖਾਲਸਾਈ ਫੌਜਾਂ ਨੇ। ਹੁਣ ਇਹ ਵਿਉਂਤ ਨਾਲ ਅੱਗੇ ਵਧੇ ਸਨ ਪਹਾੜੀਏ। ਪਰ ਜਦੋਂ ਭਾਈ ਬਚਿੱਤਰ ਸਿੰਘ ਨੇ ਹਾਥੀ ਦਾ ਮੂੰਹ ਮੋੜਿਆ ਤੇ ਨਾਲ ਭਰਾ ਭਾਈ ਉਦੇ ਸਿੰਘ ਜੀ ਨੇ ਇੱਕੋ ਹੱਲੇ ਦੇ ਨਾਲ ਕੇਸਰੀ ਚੰਦ ਦਾ ਸਿਰ ਵੱਢ ਕੇ ਬਰਛੇ ਤੇ ਟੰਗ ਲਿਆ। ਤੇ ਸਾਧ ਸੰਗਤ, ਹੁਣ ਪਹਾੜੀਆਂ ਦੀਆਂ 1.5 ਲੱਖ ਦੀਆਂ ਫੌਜਾਂ ਨੂੰ ਭਾਜੜਾਂ ਪੈ ਗਈਆਂ। ਉਹਨਾਂ ਗੁਰੂ ਕੇ ਸਿੰਘਾਂ ਨੇ, ਖਾਲਸੇ ਨੇ, ਸਾਧ ਸੰਗਤ ਵੇਖੋ, ਏਡੀ ਵੱਡੀ ਦੁਸ਼ਮਣ ਦੀ ਫੌਜ ਦੀ ਇੱਕ ਵੀ ਨਾ ਚੱਲਣ ਦਿੱਤੀ। ਕਿਉਂ? ਕਿਉਂਕਿ ਜਦੋਂ ਭਾਈ ਬਚਿੱਤਰ ਸਿੰਘ ਵਾਪਸ ਆਏ ਨਾ, ਜਿੱਤ ਦੇ ਜੈਕਾਰੇ ਲਾਉਂਦੇ, ਤੇ ਅੰਦਰ ਸਿੰਘਾਂ ਨੇ ਬੜੀ ਤਾਰੀਫ ਕੀਤੀ, ਸ਼ਾਬਾਸ਼ ਆਖਿਆ, ਵਾਹ ਵਾਹ ਆਖੀ ਵੀ ਭਾਈ ਬਚਿੱਤਰ ਸਿਆਂ ਵੀ ਏਡੀ ਬਹਾਦਰੀ ਤੇਰੀ, ਵੀ ਹਾਥੀ ਦਾ ਮੂੰਹ ਮੋੜ ਕੇ ਰੱਖ ਦਿੱਤਾ, ਜਿਹੜਾ ਕਿਸੇ ਦੇ ਰੋਕਿਆਂ ਨਹੀਂ ਸੀ ਰੁਕ ਰਿਹਾ, ਕਿਸੇ ਦੇ ਕਾਬੂ ਨਹੀਂ ਸੀ ਆਉਂਦਾ ਪਿਆ। ਤੇ ਭਾਈ ਬਚਿੱਤਰ ਸਿੰਘ ਜੀ ਨੇ ਹੱਥ ਜੋੜ ਕੇ ਸਾਹਮਣੇ ਸਿੰਘਾਸਨ ਤੇ ਸੁਭਾਏਮਾਨ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦੇ ਵੱਲ ਸੀਸ ਝੁਕਾ ਕੇ ਤੇ ਇੱਕ ਬਚਨ ਆਖਿਆ ਸੀ, ਕਹਿਣ ਲੱਗੇ, ਜਿਹਦੇ ਸਿਰ ਦੇ ਉੱਪਰ ਐਸੇ ਕਲਗੀਧਰ ਬਾਪੂ ਦਾ ਹੱਥ ਹੋਵੇ, ਜਿਹਦੇ ਸਿਰ ਦਾ ਸਾਈਂ ਮਾਲਕ ਐਸਾ ਸਮਰੱਥ ਹੋਵੇ, ਫਿਰ ਉਹ ਇੱਕ ਹਾਥੀ ਨਹੀਂ, ਫਿਰ 100 ਹਾਥੀ ਵੀ ਹੁੰਦੇ ਤੇ ਉਹ ਮੂੰਹ ਮੈਂ ਮੋੜ ਸਕਦਾ ਸੀ ਉਹਨਾਂ ਦਾ, ਕਿਉਂਕਿ ਥਾਪੜਾ ਦੇ ਕੇ ਮੈਨੂੰ ਕਲਗੀਧਰ ਮਹਾਰਾਜ ਨੇ ਰਵਾਨਾ ਕੀਤਾ ਸੀ। ਤੇ ਜਿਹਦੇ ਥਾਪੜੇ ਦੇ ਨਾਲ ਮੇਰੇ ਅੰਦਰ ਇਹ ਤਾਕਤ, ਮੈਂ ਉਸ ਹਾਥੀ ਦਾ ਮੁਕਾਬਲਾ ਕਰ ਸਕਿਆ। ਸਾਧ ਸੰਗਤ, ਉਸ ਥਾਪੜੇ ਨੂੰ ਸਮਝੀਏ ਕਦੀ, ਗੁਰੂ ਦੀ ਅਸੀਸ ਨੂੰ ਸਮਝੀਏ ਕਦੀ। ਮੈਂ ਬੇਨਤੀ ਕਰ ਰਿਹਾ ਸੀ ਕਿ ਵੇਖੋ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਰ ਦਾ ਅਰਥ ਹੁੰਦਾ ਹੱਥ। ਉਹ ਮਾਲਕ ਤੁਹਾਡੇ ਸਿਰ ਤੇ ਹੱਥ ਰੱਖ ਰਿਹਾ ਹੈ, ਮੱਥਾ ਟੇਕਦੇ ਹੋ, ਸੀਸ ਝੁਕਾਉਂਦੇ ਹੋ। ਵੱਡਿਆਂ ਦੇ ਅੱਗੇ ਵੀ ਆਪਾਂ ਮੱਥਾ ਟੇਕਦੇ ਹਾਂ, ਕੀ ਕਰਦੇ ਨੇ? ਥਾਪੜਾ ਦਿੰਦੇ ਹੱਥ ਰੱਖ ਕੇ। ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਵੀ ਸਮਝੋ ਕਿ ਸਾਡੇ ਸੀਸ ਦੇ ਉੱਪਰ ਹੱਥ ਰੱਖ ਕੇ ਸਾਨੂੰ ਅਸੀਸ ਬਖਸ਼ਿਸ਼ ਕਰ ਰਹੇ ਨੇ, ਪਹਿਲੀ ਬਖਸ਼ਿਸ਼ ਗੁਰੂ ਦੀ। ਤੇ ਫੇਰ ਪਾਤਸ਼ਾਹ ਜੀ ਫਰਮਾਉਂਦੇ, ਕਿਰਪਾ ਕਟਾਖ ਅਵਲੋਕਨ ਕੀਨੋ। ਕਿਰਪਾ ਭਰੀ ਨਿਗਾਹ ਦੇ ਨਾਲ, ਨਜ਼ਰ ਦੇ ਨਾਲ ਸਤਿਗੁਰੂ ਜੀ ਵੇਖਦੇ ਆ, ਤੱਕਦੇ ਆ।
ਸਾਹਮਣੇ ਵੇਖੀਏ ਕਦੀ ਗੁਰੂ ਸਾਹਿਬ ਮਹਾਰਾਜ ਸੁਭਾਏਮਾਨ ਨੇ। ਇਹ ਨਾ ਸਮਝੀਏ ਵੀ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ 1430 ਪੰਨੇ ਤੇ ਬਸ ਇਹ ਕੁਛ ਹੈ। ਨਹੀਂ ਸਾਧ ਸੰਗਤ, ਅਰਦਾਸ ਕੀਤੀ ਜਾਂਦੀ ਹੈ ਤੇ ਅਰਦਾਸ ਦੇ ਬਚਨ ਨੇ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸਾਧ ਸੰਗਤ, ਜੇ ਦਸਾਂ ਪਾਤਸ਼ਾਹੀਆਂ ਦੀ ਜੋਤ ਕਹਿ ਰਹੇ ਹਾਂ, ਫਿਰ ਸਾਡੇ ਅੰਦਰ ਇੰਨਾ ਭਰੋਸਾ, ਫਿਰ ਵਿਸ਼ਵਾਸ ਕਿਉਂ ਨਹੀਂ ਬਣਦਾ? ਅਸੀਂ ਫਿਰ ਵੀ ਅਜੇ ਜਾ ਕੇ ਕਹਿੰਦੇ ਹਾਂ ਜੀ ਨਹੀਂ, ਗੁਰੂ ਦਾ ਹੱਥ ਨਹੀਂ, ਕਿਸੇ ਬੰਦੇ ਦਾ ਹੱਥ ਸਿਰ ਤੇ ਰਖਵਾ ਲਈਏ ਵੀ ਫੇਰ ਗੱਲ ਬਣੇਗੀ। ਅੱਜ ਹੋ ਰਿਹਾ ਨਾ ਇਸ ਤਰ੍ਹਾਂ ਹੀ ਵੀ ਲੋਕਾਂ ਦੇ ਹੱਥ ਸਿਰ ਤੇ ਜ਼ਿਆਦਾ ਰਖਵਾ ਰਹੇ ਹਾਂ ਆਪਾਂ। ਕਹਿੰਦੇ ਜੀ ਫਲਾਣਾ ਹੱਥ ਰੱਖਦਾ ਹੈ, ਵੇਖੋ ਜੀ ਕਿੱਡੀ ਵੱਡੀ ਉਹਦੇ ਅੰਦਰ ਤਾਕਤ ਹੈ, ਸਾਡੇ ਦੁੱਖ ਕੱਟੇ ਗਏ, ਸਾਡੇ ਰੋਗ ਕੱਟੇ ਗਏ। ਨਹੀਂ ਸਾਧ ਸੰਗਤ, ਪਖੰਡ ਹੋ ਰਿਹਾ ਸਾਰਾ। ਤੁਹਾਨੂੰ ਭਰਮਾਂ ਭੁਲੇਖਿਆਂ ਵਿੱਚ ਪਾਇਆ ਜਾ ਰਿਹਾ, ਸਾਨੂੰ ਗਲਤ ਰਾਹ ਤੋਰਿਆ ਜਾ ਰਿਹਾ। ਗੁਰੂ ਕੇ ਸਿੱਖ ਵਾਸਤੇ ਤਾਂ ਗੁਰੂ ਹੈ, ਤੇ ਗੁਰੂ ਤੋਂ ਇਲਾਵਾ ਸਾਧ ਸੰਗਤ ਸਾਡਾ ਹੋਰ ਕੋਈ ਨਹੀਂ ਇਸ ਸੰਸਾਰ ਦੇ ਅੰਦਰ। ਤੇ ਗੁਰੂ ਉੱਪਰ ਭਰੋਸਾ ਬਣਾ ਕੇ ਤੁਰੀਏ। ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਨੇ ਪਾਵਨ ਬਾਣੀ ਵਿੱਚ, ਪਹਿਲਾਂ ਵੀ ਆਪਾਂ ਸ਼ਬਦ ਦੀ ਇੱਕ ਪੰਕਤੀ ਪੜ੍ਹੀ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ। ਕਹਿੰਦੇ ਰੱਜ ਜਾਏਗਾ ਜਦੋਂ ਗੁਰੂ ਦੇਗਾ, ਕੋਈ ਘਾਟਾ ਨਹੀਂ ਰਹੇਗਾ। ਬਹੁਰ ਨਾ ਤ੍ਰਿਸ਼ਨਾ ਲਾਗੈ ਆਏ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਕਹਿ ਦਿੱਤਾ ਨਾ ਵੀ ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈ। ਜਿਹਦਾ ਹੱਥ ਰਖਾਉਣਾ ਹੈ ਜਾਂ ਜਿਹਦੇ ਅੱਗੇ ਤੂੰ ਹੱਥ ਅੱਡ ਕੇ ਤੇ ਆਪਣੀਆਂ ਰੇਖਾਵਾਂ ਪੜ੍ਹਾਉਣ ਲੱਗ ਜਾਂਦਾ ਹੈ, ਕਹਿੰਦੇ ਉਹਦੇ ਹੱਥ ਦੇ ਵਿੱਚ ਕੁਝ ਤਾਕਤ ਨਹੀਂ, ਪਰ ਗੁਰੂ ਕੋਲ ਸਮਰੱਥ ਹੈ, ਗੁਰੂ ਕੋਲ ਉਹ ਤਾਕਤ ਹੈ। ਮੇਰਾ ਸਤਿਗੁਰੂ ਕਿਰਪਾ ਕਰਦਾ ਹੈ। ਤੇ ਸਾਧ ਸੰਗਤ, ਭਰੋਸਾ ਰੱਖੀਏ ਉਸ ਮਾਲਕ ਦਾ। ਮੇਰੇ ਸਾਹਿਬ ਫਰਮਾਉਂਦੇ, ਕਹਿੰਦੇ ਉਹਦੀ ਤਾਂ ਨਜ਼ਰ ਵਿੱਚ ਹੀ ਵੇਖੋ ਕਿਰਪਾ ਕਿੱਡੀ। ਅਮੈ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਉਹਦੀ ਅੰਮ੍ਰਿਤਮਈ ਦ੍ਰਿਸ਼ਟੀ ਸਵੱਲੀ ਹੋ ਜੇ ਨਾ ਕਿਤੇ, ਸਾਹਿਬ ਕਹਿੰਦੇ ਸਾਰੇ ਦੁੱਖ ਕੱਟੇ ਜਾਣਗੇ ਤੇਰੇ। ਬਸ ਸਮਝ ਵੀ ਸਤਿਗੁਰੂ ਮਹਾਰਾਜ ਪਾਤਸ਼ਾਹ ਤੇਰੇ ਉੱਪਰ ਨਜ਼ਰ ਕਰ ਦੇਣ। ਇੱਕ ਨਜ਼ਰ ਸਵੱਲੀ ਹੁੰਦੀ ਹੈ, ਇੱਕ ਨਜ਼ਰ ਉਪੱਠੀ ਹੁੰਦੀ ਹੈ। ਤੇ ਸਵੱਲੀ ਉਹਨਾਂ ਉੱਪਰ ਹੁੰਦੀ ਜਿਹੜੇ ਭਰੋਸੇ ਨਾਲ ਗੁਰੂ ਦੇ ਚਰਨਾਂ ਵਿੱਚ ਆਉਂਦੇ ਆ। ਤੇ ਗੁਰੂ ਦੀ ਨਜ਼ਰ ਸਵੱਲੀ ਹੋ ਜਾਏ ਤੇ ਸਾਧ ਸੰਗਤ ਫਿਰ ਮਾਧੋ ਦਾਸ ਬੈਰਾਗੀ ਬਾਬਾ ਬੰਦਾ ਸਿੰਘ ਬਹਾਦਰ ਹੋ ਜਾਂਦਾ ਹੈ। ਗੁਰੂ ਦੀ ਨਜ਼ਰ ਸਵੱਲੀ ਹੋ ਜਾਏ ਤੇ ਫਿਰ ਸਾਧ ਸੰਗਤ ਬਿਧੀ ਚੰਦ ਚੋਰ ਜਿਹੜਾ ਨਾ, ਉਹ ਗੁਰੂ ਕਾ ਸੀਨਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਣ ਜਾਂਦਾ ਹੈ। ਇਹ ਗੁਰੂ ਦੀ ਸਵੱਲੀ ਨਜ਼ਰ ਦੇ ਪਾਤਰ ਬਣੇ ਨੇ ਜਿਹੜੇ।
ਸਤਿਗੁਰ ਦੀ ਨਜ਼ਰ ਸਵੱਲੀ ਹੋ ਜੇ ਤੇ ਲਹਿਣੇ ਸੇ ਅੰਗਦ ਕੀਆ, ਅੰਗਦ ਸੇ ਅੱਲਾਹ ਕਰ ਦਿਆ। ਉਹ ਅੱਲਾਹ ਦਾ ਰੂਪ, ਪ੍ਰਮਾਤਮਾ ਦਾ ਰੂਪ ਬਣਾ ਦਿੱਤਾ। ਬਸ ਇਹ ਸਤਿਗੁਰ ਦੀ ਨਜ਼ਰ ਸਵੱਲੀ ਦੇ ਕਿਰਪਾ ਹੋ ਜਾਏ ਸਾਧ ਸੰਗਤ ਕਿਤੇ। ਸਾਹਿਬ ਫਰਮਾਉਂਦੇ, ਕਹਿੰਦੇ ਹੱਥ ਰੱਖਦੇ ਪਾਤਸ਼ਾਹ, ਨਜ਼ਰ ਸਵੱਲੀ ਕਰਦੇ ਨੇ ਤੇ ਤੇਰੇ ਦੁੱਖ ਹਰ ਲੈਂਦੇ ਆ। ਤੇ ਤੀਜੀ ਬਖਸ਼ਿਸ਼ ਪਤਾ ਕੀ ਹੈ? ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ਿੰਦ। ਉਹ ਕੰਠ ਨਾਲ, ਗਲ ਨਾਲ ਲਾ ਕੇ ਤੇ ਤੇਰੇ ਸਾਰੇ ਔਗਣ ਹੀ ਖਤਮ ਕਰ ਦਿੰਦੇ ਆ। ਜੇ ਇਹਨੂੰ ਗਲ ਨਾਲ ਲਾ ਲਿਆ ਹੋਵੇ, ਫਿਰ ਉਹਨੂੰ ਆਪਣਾ ਹੀ ਰੂਪ ਬਣਾ ਲੈਂਦੇ ਆ। ਫਿਰ ਉਹਦੇ ਸਾਧ ਸੰਗਤ ਸਾਰੇ ਔਗਣ ਖਤਮ ਹੋ ਜਾਂਦੇ ਆ। ਇਹ ਤਿੰਨ ਤਰ੍ਹਾਂ ਦੀ ਗੁਰੂ ਦੇ ਦਰ ਤੇ ਬਖਸ਼ਿਸ਼ ਹੁੰਦੀ ਹੈ। ਬਸ ਭਾਵਨਾ ਸਾਡੇ ਅੰਦਰ ਕਿਹੋ ਜਿਹੀ ਹੈ, ਪਿਆਰ ਸਾਡੇ ਅੰਦਰ ਕਿੰਨਾ ਕੁ ਹੈ, ਉਸ ਪਿਆਰ ਦੇ ਨਾਲ ਅਸੀਂ ਪ੍ਰਾਪਤ ਕਰਨਾ ਸਾਰਾ ਕੁਝ। ਨਹੀਂ ਤਾਂ ਕਿਸੇ ਨੇ ਬਸ ਹੱਥ ਮਿਲਾ ਕੇ ਪਿੱਛੇ ਹਟ ਜਾਣਾ, ਕਿਸੇ ਨੇ ਸਿਰਫ ਤੁਹਾਡੇ ਵੱਲ ਵੇਖ ਕੇ ਦੂਰੋਂ ਹੀ ਕਈ ਕਹਿ ਦਿੰਦੇ ਨਾ, ਜੇ ਇਸ਼ਾਰਾ ਕਰਕੇ ਵੀ ਠੀਕ ਠਾਕ ਹੈ ਜੀ, ਵਧੀਆ ਜੀ। ਤੇ ਕਈ ਜਿਹੜੇ ਪਿਆਰ ਕਰਦੇ ਹੋਣਗੇ ਤੇ ਉਹ ਗਲ ਨਾਲ ਲਾ ਲੈਣਗੇ। ਗੁਰੂ ਵੀ ਐਸੀ ਕਿਰਪਾ ਕਰਦਾ। ਸਾਧ ਸੰਗਤ, ਬਸ ਸਮਝ ਕੇ ਚੱਲੀਏ। ਸਾਹਿਬ ਪਾਤਸ਼ਾਹ ਫਰਮਾਉਂਦੇ, ਕਹਿੰਦੇ ਕਿਰਪਾ ਕਰੋ ਮੇਰੇ ਪਾਤਸ਼ਾਹ, ਬਸ ਇੱਕ ਰਹਿਮਤ ਕਰ ਦਿਓ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਾਡੇ ਮਨ ਦੀ, ਚਿੱਤ ਦੀ ਇੱਛਾ ਪੂਰੀ ਹੋ ਜਾਏ। ਸਾਡੇ ਅੰਦਰ ਦੇ ਜੋ ਵੀ ਫੁਰਨੇ ਨੇ, ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਮੈਂ ਇਹ ਵੀ ਨਹੀਂ ਕਹਿੰਦਾ ਸਾਧ ਸੰਗਤ ਵੀ ਅਸੀਂ ਕਿਤੋਂ ਹੋਰ ਜਾਏ ਥਾਂ ਮੰਗਣਾ ਕਿਤੇ, ਮੰਗਣਾ ਵੀ ਇਸੇ ਦੇ ਕੋਲੋਂ ਹੈ, ਇੱਛਾਵਾਂ ਵੀ ਇੱਥੇ ਪੂਰੀਆਂ ਹੋਣੀਆਂ। ਅੱਜ ਕਿਹਾ ਜਾ ਰਿਹਾ ਨਾ, ਕਹਿੰਦੇ ਵੀ ਗੁਰੂ ਮਹਾਰਾਜ ਪਾਤਸ਼ਾਹ ਜੀ ਕੋਲੋਂ ਨਹੀਂ ਜੀ ਅਸੀਂ ਸੁੱਖ ਨਾ ਮੰਗੀਏ, ਪੁੱਤ ਨਾ ਮੰਗੀਏ ਅਸੀਂ। ਦੇਖੋ ਸਾਧ ਸੰਗਤ, ਨਹੀਂ, ਇਹਨਾਂ ਭੁਲੇਖਿਆਂ ਵਿੱਚੋਂ ਨਿਕਲੀਏ। ਭਗਤ ਧੰਨਾ ਜੀ ਕੀ ਕਹਿ ਰਹੇ ਨੇ? ਗੋਪਾਲ ਤੇਰਾ ਆੜਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਤੁਸੀਂ ਸਵਾਰਨ ਵਾਲੇ ਹੋ। ਫਿਰ ਅਸੀਂ ਦੂਜੇ ਕੋਲ ਕਿਉਂ ਜਾ ਕੇ ਸਾਧ ਸੰਗਤ ਬੇਨਤੀ ਕਰੀਏ ਵੀ ਸਾਡੇ ਤਾਂ ਦੁੱਖ ਸੁੱਖ ਦਾ ਸਾਡਾ ਸਹਾਈ ਮੇਰਾ ਸਤਿਗੁਰ ਹੈ। ਇਸ ਕਰਕੇ ਉਹਦੇ ਅੱਗੇ ਅਰਜ਼ੋਈ, ਕੋਈ ਦੂਜਾ ਨਹੀਂ ਇਸ ਸੰਸਾਰ ਦੇ ਅੰਦਰ, ਤੁਧ ਬਿਨ ਦੂਜਾ ਨਾਹੀ ਕੋਏ।